ਸ਼ੇ ਪਿੰਡ ਲਾਧੂ ਕਾ ਦੇ ਨੌਜਵਾਨ ਜੋ ਕਿ ਆਪਣੇ ਮਨੋ ਔਰ ਸੇਵਾ ਭਾਵਨਾ ਨਾਲ ਸੇਵਾ ਕਰ ਰਹੇ ਨੇ ਇਹਨਾਂ ਨੇ ਇੱਕ ਕਮੇਟੀ ਬਣਾਈ ਹੈ ਬਾਬਾ ਨਾਦਰ ਸ਼ਾਹ ਦੀ ਤਾਂ ਸਿੱਧੀ ਸੱਚੇ ਮਨ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਪਿੰਡ ਲਾਧੂ ਕਾ ਦੇ ਸ਼ਮਸ਼ਾਨ ਗਾਰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਲਾਈਵ ਸੀ ਰਾ ਦੇਖ ਸਕਦੇ ਹੋ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਂਗੇ ਹਰੇਕ ਕੰਤਿਆਂ ਗੱਲਬਾਤ ਪਹਿਲਾਂ ਤੁਹਾਨੂੰ ਦਿਖਾ ਦਈਏ ਤਸਵੀਰਾਂ ਅਸੀਂ ਆਇਆ ਕਰੀਏ ਇਤਨਾ ਦਿਲ ਬੋਰਸ਼ਨ ਸ਼ਾਨਡਰ ਨੂੰ ਸਾਫ਼ ਕੀਤਾ ਗਿਆ ਤੁਸੀਂ ਆ ਦੇਖ ਸਕਦੇ ਹੋ ਸਫਾਈ ਬਿਲਕੁਲ ਸਾਫ਼ ਪਹਿਲਾਂ ਸਾਰਾ ਇੱਥੇ ਗੰਦ ਵਜਿਆ ਸੀ ਕਿੱਡੀ ਇੱਕ ਸੇਵਾ ਭਾਵਨਾ ਨੌਜਵਾਨਾਂ ਦੇ ਵਿੱਚ ਇੱਕ ਵਾਰ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਾ ਕਰਦੀ ਹੈ ਲੜਾਈਆਂ ਕਰਦੀ ਹੈ ਲੁੱਟਾਂ ਖਵਾ ਕਰਦੀ ਹੈ ਇੱਕ ਪਾਸੇ ਇਹ ਨੌਜਵਾਨ ਮင်း ਸਾਡੇ ਲਾਧੂਗਾ ਪਿੰਡ ਦੇ ਜਿਹੜੇ ਕਿ ਹਰ ਵਕਤ ਸੇਵਾ ਭਾਵਨਾ ਰੱਖ ਦਿਆ ਤੁਸੀਂ ਦੇਖ ਰਹੇ ਹੋ ਲੱਜ ਸੇਰਾਂ ਲਾਈ ਫਾਜ਼ਲ ਕੱਟ ਮਨਸੀ ਫੋਰਸ ਤੋਂ ਸ਼ਮਸ਼ਾਨ ਗਾਟ ਤੋਂ ਬਿਲਕੁਲ ਨੌਜਵਾਨਾਂ ਵੱਲੋਂ ਬੜੀ ਵਧੀਆ ਟਾਂਗ ਦੇ ਨਾਲ ਸਫਾਈ ਕੀਤੀ ਗਈ ਸਫਾਈ ਕੀਤੀ ਗਈ ਪਿੰਡ ਲਾਦੁਕਾ ਦੇ ਸ਼ਮਸ਼ਾਨਗਾਹ ਘਾਟ ਦੀ ਲਾਦੁਕਾ ਦੇ ਸ਼ਮਸ਼ਾਨਗਾਹ ਘਾਟ ਦੀ ਸਫਾਈ ਕੀਤੀ ਜਾ ਰਹੀ ਹੈ ਪਾਰੇ ਪਾਰੇ ਪਨੋ ਮਨੋ ਜੇਵਾ ਜੈਨੀ ਕਾਏ ਕਬੱਡੀ ਦਾ ਗਰਾਊਂਡ ਹੋਵੇ ਕੈ ਟੇਟਾ ਹੋਣ ਕਾਏ ਮੇਲੇ ਦੇ ਸਮਾਂ ਦੇਖੋ ਕਾਏ ਹੋਰ ਕੋਈ ਆਰੇ ਮਸਲੇ ਤੇ ਅਸੀਂ ਪਿਆਰ ਵਰਤਿਆ ਆਂ ਆ ਪਿਛਲੇ ਦਿਨੀ ਅਸੀਂ ਬੂਟਿਆਂ ਦਾ ਲੰਗਰ ਵੀ ਲਾਇਆ ਤੇ ਬੂਟੇ ਬੰਦੇ ਵੀ ਨੇ ਸਾਰੇ ਸਾਥੀ ਸਾਡੇ ਪਿਆਰ ਵਰਤਿਆ ਆਂ ਸਾਡੀ ਨੌਜਵਾਨਾਂ ਨੇ ਇਹ ਜੀ ਤਰ੍ਹਾਂ ਕੰਮ ਜਿਦ ਤੋਂ ਸਾਡੀ ਤੁਹਾਡੇ ਆਪਣੇ ਪਿੰਡ ਦੇ ਵਿੱਚ ਮਾਣਿ ਬਣਾਇਆ ਬਿਲਕੁਲ ਸਫਾਈ ਜਿਹੜੀ ਨਾ ਆ ਦੇਖੋ ਰੁੱਖਾਂ ਦੀ ਸਾਂਭ ਸੰਭਾਲ ਤਰੀਕੇ ਨਾਲ ਕਾਹ ਪੁੱਟਿਆ ਗਿਆ ਜਿਹੜੀ ਬੂਢੀ ਜਿਹੜੀਆਂ ਸਾਰੀਆਂ ਪੱਟ ਕੇ ਆਹ ਦੇਖੋ ਟਰਾਲੀ ਜਿਹੜੀ ਭਰ ਕੇ ਬਾਹਰ ਛੁੱਟੀ ਜਾਵੇਗੀ ਤਾਂ ਕਿੱਡਾ ਧਿਆਨ ਰੱਖਿਆ ਜਾ ਰਿਹਾ ਹੈ ਪਿੰਡ ਦੀ ਪ੍ਰਾਪਰਟੀ ਦਾ ਸ਼ਮਸ਼ਾਨਗਾਹਡ ਇੱਕ ਚੰਗੇ ਪਾਸੇ ਦਾ ਤਾਂ ਆਪਾਂ ਨੂੰ ਆਪਣਾ ਇਹ ਦਾ ਇਹ ਜਾਚ ਕੇ ਅਬ ਇਹ ਆਪ ਨੂੰ ਬਦਲਿਆ ਜਾ ਸਕੇ ਅਤੇ ਸਾਰੇ ਪਿੰਡ ਨੂੰ ਬਦਲਿਆ ਜਾ ਸਕੇ ਇਹ ਇੱਕ ਗਵਾਲੀ ਹੈ ਕਿ ਜਿਵੇਂ ਅੱਜਕੱਲ ਜਿਹੜੀ ਚੋਣਾਂ ਦੀ ਗੱਲ ਹੋ ਰਹੀ ਹੈ 25 ਚੋਂ ਨਾ ਇਦਰੇ ਤਾਂ ਕੋਈ ਕੋਈ ਲਾ ਕੇ ਬਾਤ ਕਰ ਸਕਦਾ ਨਹੀਂ ਕਿ ਮੈਂ ਬੰਦਾ ਖੜਾ ਹਾਂ ਮਾੜਾ ਹੋ ਕੇ ਸੋਚ ਕਰਕੇ ਇਸ ਦਾ ਸ਼ਾਂਭਰਾ ਨਹੀਂ ਕੀਤਾ ਹਾਂ ਹਾਂਜੀ ਵੀਰ ਜੀ ਕਿਵੇਂ ਲੱਗ ਰਿਹਾ ਸਪਾਈ ਕਰਕੇ ਤੁਹਾਨੂੰ ਬੋਲੋ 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 ਚਾਹ ਦੇ ਮੁੰਡੇ ਜੋ ਸਾਡੀ ਸ਼ਤਰਾਵਾਦ ਆਡੇ ਮੈਂ ਕਹਿੰਦੇ ਪੇਪਰ ਮੈਂ ਤੁਹਾਨੂੰ ਗੁਰੂ ਜੀ ਕਹਿੰਦੇ ਬੋਲੋ ਸਰ ਮਹਦਾਨੇ ਸਾਨੂੰ ਬੋਲਦੇ ਬੋਲਣਾ ਆਪਣੇ ਇਲਾਕੇ ਦੇ ਵਿੱਚ ਸਾਡੇ ਕਲੱਬ ਨੇ ਬਹੁਤ ਕੰਮ ਆਇਆ ਉਹਨਾਂ ਦਾ ਮਦਦ ਕੀਤੀ ਰਹਿਣ ਜਿਹੜਾ ਉਹਨਾਂ ਦਾ ਨਾਮ ਹੈ ਪੰਚਤਾ ਸਾਫ ਲੋਨ ਮੈਂ ਪਛਾਣੀ ਲੋਕ ਜਿਹੜੇ ਆ ਗਏ ਤੁਸੀਂ ਯਾਰ ਇਹਨਾਂ ਵਿੱਚੇ ਕੰਮ ਕਰੀ ਜਾਂਦੇ ਬੋਲਦੇ ਕਿਉਂ ਨਹੀਂ ਅਸੀਂ ਆਪਾਂ ਨੂੰ ਜੋ ਉਹਨਾਂ ਨੂੰ ਹੈਲਪ ਦੀ ਲੋੜ ਸੀ ਸਾਡੇ ਕਲੱਬ ਨੇ ਹਾਂਜੀ ਵਰਦਾਨ ਜੀ ਅੱਜ ਹੋਰ ਸਾਡੇ ਵਿੱਚ ਕੋਈ ਪਰਸੰਸ਼ੀਆ ਇਲਾਜ ਨਹੀਂ ਕੋਈ ਮੁੰਡੇ ਸੇਵਾ ਤਾਂ ਕਰਦਾ ਪਰ ਸ਼ਰਮਾਉਂਦੇ ਨੇ ਲੋਕਾਂ ਦੀ ਸੇਵਾ ਦੇ ਲਈ ਹਰ ਵਕਤ ਹਰ ਟਾਈਮ ਹਾਜ਼ਰ ਖੜੇ ਹਾਂ ਬਾਕੀ ਸਾਡੇ ਸਾਰੇ ਸ਼ਰਮਾਉਂਦੇ ਨੇ ਇਹਨੋਂ ਤੋਂ ਲਾਵਾ ਹਾਂਜੀ ਡੋੜ ਦੀ ਕੀ ਕਹਿਣਾ ਚਾਹੋ ਕਿੰਨੇ ਵਜੇ ਫੇਰੇ ਆਏ ਪ੍ਰਧਾਨ ਕਿੰਨੇ ਦੇਰ ਇਹ ਬਾਬਾ ਕੋਈ ਮਜੂਦਾ ਹਲਾ 10 ਰੁਪਏ ਲੱਗਦੇ ਇਸੇ ਹਲਾਤ ਤੇ ਅੱਜ ਇਹ ਕਿਵੇਂ ਸਵਾਬ ਬਣਿਆ ਜੀ ਸਪਾਈ ਕਰਨ ਦਾ ਪਿੰਡ ਸਮਸ਼ਾਨ ਘਾਤ ਲਾਧੁਕਾ ਦਾ ਦੇਖੋ ਜੀ ਕੱਲ ਅਸੀਂ ਆਪਣੇ ਕਾਰੋਬਾਰ ਵਿੱਚ ਮਸਤੀ ਸੀ ਸਾਰੇ ਹੀ ਮੈਂਬਰ ਜੀ ਤਾਂ ਸਾਡੇ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਵੀ ਆਪਾਂ ਸ਼ਮਸ਼ਾਨਗਾਰਡ ਦੀ ਸਵੇਰੇ ਸਫਾਈ ਦਾ ਕੰਮ ਆਰੰਭ ਕਰਨਾ ਹੈ ਪ੍ਰਧਾਨ ਕੌਣ ਪ੍ਰਧਾਨ ਸਾਡੇ ਸੁਰਿੰਦਰ ਕੁਮਾਰ ਜਮਲਾ ਜੀ ਜੀ ਇਹਨਾਂ ਨੇ ਸਾਨੂੰ ਜੁਮੇ ਲਾਇਆ ਸਾਡੇ ਪ੍ਰਧਾਨ ਸਾਹਿਬ ਨੇ ਅਸੀਂ ਇਹਨਾਂ ਦੇ ਨਾਲ ਬੋਡੇ ਦੇ ਨਾਲ ਬੋਡਾ ਜੋੜ ਕੇ ਚੱਲੇ ਆ ਕਮੇਟੀ ਦੇ ਮੈਂਬਰ ਤਾਂ ਇਹਨਾਂ ਨੂੰ ਆਸ਼ਵਾਸ਼ਣ ਦਵਾਇਆ ਵੀ ਆਪਾਂ ਕੱਲ ਸੰਡੇ ਨੂੰ ਐਤਵਾਰ ਨੂੰ ਆਪਾਂ ਪਿੰਡ ਲਾਧੂ ਕਾਦੇ ਸ਼ਮਸ਼ਾਨਗਾਰਡ ਦੀ ਪੂਰੀ ਤਰ੍ਹਾਂ ਸਫਾਈ ਕਰਾਂਗੇ ਇੱਥੇ ਆਏ ਜਦੋਂ ਅਸੀਂ ਪੂਰਾ ਜੰਗਲ ਮੱਚਿਆ ਹੋਇਆ ਸੀ ਸਾਰੇ ਦਰਖਤਾਂ ਦੀ ਸ਼ੰਗਾਈ ਕਰਕੇ ਮਿੱਟੀ ਉਰਾ ਪਰਾਂ ਕੂੜਾ ਕਰਕਟ ਜੋ ਵੀ ਇੱਧਰ ਲਟਰ ਪਟਰ ਹੋਰ ਸਮਾਨ ਸੀ ਜੋ ਆਪਣਾ ਚਾਰੋ ਵਿਹਾਰ ਹੁੰਦਾ ਜੋ ਬੰਦਾ ਡੈਥ ਹੋ ਜਾਂਦੀ ਉਹਦਾ ਚਾਰੋ ਵਿਹਾਰ ਉਹਦਾ ਉਹਦਾ ਕਾਰੋਗਾਰ ਇੱਕ ਪਾਸੇ ਸਾਈਡ ਤੇ ਰੱਖ ਕੇ ਕੰਬਲ ਲਈਆਂ ਇੱਕ ਪਾਸੇ ਸਾਈਡ ਤੇ ਰੱਖ ਕੇ ਉਹ ਕੰਬਲ ਲਈਆਂ ਜੋ ਗਰੀਬ ਬੰਦਿਆਂ ਨੂੰ ਕੱਢ ਦੇ ਸਕਣ ਤਾਂ ਸਾਰੇ ਅਸੀਂ ਸਫਾਈ ਕੀਤੀ ਸਾਰੇ ਮੁੰਡਿਆਂ ਦੇ ਵੱਲੋਂ ਤਾਂ ਸਵੇਰੇ ਅਸੀਂ ਤਕਰੀਬਨ 9 ਵਜੇ ਦੇ ਲੱਗਿਆ ਤਾਂ ਇੱਥੇ ਆ ਕੇ ਖਾਣਾ ਖਾਦਾਂ ਜੀ ਇੱਥੇ ਹੁਣ ਚਾਹ ਦਾ ਲੰਗਰ ਵੀ ਲਾਵਾਂਗੇ ਤਾਂ ਸਾਡਾ ਇੱਕੋ ਇੱਕ ਪ੍ਰਾਣਾ ਵੀ ਅਸੀਂ ਪਿੰਡ ਦਾ ਕੋਈ ਵੀ ਕੰਮ ਹੋਵੇ ਤੇ ਸਾਡੀ ਸੁਸਾਇਟੀ ਤਿਆਰ ਵਰ ਤਿਆਰ ਹੈ ਸਾਡੇ ਨੌਜਵਾਨ ਮੁੰਡੇ ਤਿਆਰ ਵਰ ਤਿਆਰ ਨੇ ਆਪਣੇ 5 ਸਾਲ ਤੋਂ 7 ਸਾਲ ਤੋਂ ਲੈ ਕੇ 30 ਸਾਲ ਤੱਕ ਦੀ ਉਮਰ ਦੇ ਸਾਡੇ ਨਾਲ ਤਾਇਤ ਨੇ ਘਟੋ ਘੱਟ ਸਾਡਾ 60 70 ਮੈਂਬਰ ਮੈਂਬਰ ਹੈਗੇ ਨੇ ਮੇਲੇ ਦੇ ਕਮੇਟੀ ਦੇ ਤਾਂ ਅਸੀਂ ਤਿਆਰ ਵਰ ਤਿਆਰ ਆ ਚਾਹੇ ਕੋਈ ਮੇਲਾ ਹੋਵੇ ਚਾਹੇ ਕੋਈ ਖੇਡਾਂ ਦਾ ਪ੍ਰਬੰਧ ਹੋਵੇ ਤੇ ਚਾਹੇ ਕੋਈ ਸਾਂਝਾ ਕੰਮ ਆਵੇ ਹਰ ਮਸਲੇ ਤੇ ਅਸੀਂ ਇਕੱਠੇ ਆਂ ਤਿਆਰ ਵਰ ਤਿਆਰ ਆਂ ਤੇ ਅਸੀਂ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਵੀ ਚੰਗੇ ਕੰਮਾਂ ਵਾਸਤੇ ਅੱਗੇ ਆਓ ਲੜਾਈ ਜਗੜਿਆਂ ਤੋਂ ਦੂਰ ਹੋ ਕੇ ਨਸ਼ਿਆਂ ਤੋਂ ਰਹਿਤ ਹੋ ਕੇ ਚੰਗੇ ਪਾਸੇ ਲੱਗੋ ਉਸ ਵੱਲ ਗਿਆਨ ਦਿਓ ਪਿੰਡਾਂ ਦੇ ਕੰਮ ਕਰੋ ਲੋਕਾਂ ਦੇ ਨਾਲ ਮਿਲ ਜੋੜ ਕੇ ਰਹੋ ਲੋਕਾਂ ਦੇ ਮੁੱਦੇ ਚੱਕੋ ਤੇ ਆਪਣੇ ਪਿੰਡ ਦਾ ਸੁਧਾਰ ਕਰੋ ਜਿਵੇਂ ਵਿਪਨ ਜੀ ਕਹਿ ਰਿਹਾ ਵੀ ਤੁਸੀਂ ਤੁਹਾਡੀ ਭਾਈਚਾਰਾ ਕੰਮ ਹੋ ਰਿਹਾ ਤੁਹਾਡੇ ਮਨ ਚ ਗੱਲ ਕਿਵੇਂ ਆਈ ਸਫਾਈ ਕਰੀਏ ਸ਼ੁਰੂ ਮੈਨੂੰ ਆਪਣੇ ਟੀਮ ਤੇ ਬਹੁਤ ਵੱਡਾ ਪਰਾਉਡ ਫੀਲ ਹੈ ਜੋ ਮੇਰੀ ਟੀਮ ਇੱਕ ਸੱਦੇ ਤੇ ਜਿੱਥੇ ਲੋਡ ਪੈਂਦੀ ਹੈ ਜਿੱਥੇ ਵੀ ਕੋਈ ਮੁਸੀਬਤ ਆਉਂਦੀ ਹੈ ਜਾਂ ਕਿੱਥੇ ਅਸੀਂ ਦਰੱਖਤਾਂ ਦਾ ਲੰਗਰ ਲਾਣਾ ਹੋਵੇ ਜਾਂ ਜਿੱਥੇ ਵੀ ਕੋਈ ਇਸ ਤਰ੍ਹਾਂ ਸਪਾਈਸਬੀ ਕਰਨੀ ਹੋਵੇ ਰੇਕ ਜਿੱਥੇ ਵੀ ਸਾਨੂੰ ਲੋਡ ਆਉਂਦੀ ਹੈ ਮੇਰੀ ਮੈਂਬਰ ਇੱਕ ਆਵਾਜ਼ ਤੇ ਹਾਜ਼ਰ ਹੁੰਦੇ ਹਨ ਮੈਨੂੰ ਇਹਨਾਂ ਤੇ ਬਹੁਤ ਇਹਨਾਂ ਤੋਂ ਮਿੰਦਾ ਹਨ ਇਸੇ ਤਰ੍ਹਾਂ ਵਾਹਿਗੁਰੂ ਸਾਡੇ ਇਕੱਠ ਇਕੱਠਿਆ ਸਾਨੂੰ ਰੱਖੇ ਔਰ ਅੱ디 ਆਉਣ ਵਾਲੇ ਸਮੇਂ ਚ ਚੰਗੇ ਕੰਮ ਕਰਦੇ ਰਹੀਏ ਆ ਇਸ ਤੋਂ ਬਾਅਦ ਅੱਗੇ ਹੁਣ ਕੀ ਆਪਣਾ ਮੁੱਦਾ ਆਪਾਂ ਕੀ ਸਪਾਈ ਕਰਨੀ ਕਿਹੜੇ ਪਿੰਡ ਦੇ ਥਾਂ ਤੇ ਅੱਗੇ ਹੁਣ ਸਾਡਾ ਮੇਨ ਮੁੱਦਾ ਸੀ ਅੱਗੇ ਆਪਾਂ ਨੂੰ ਹੁਣ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਸਪੋਰਟਸ ਕਲੱਬ ਸਾਡਾ ਜੋ ਕਿ ਪੀਰ ਬਾਬਾ ਨਾਦਾ ਜੀ ਸਪੋਰਟਸ ਕਲੱਬ ਚੱਲ ਰਿਹਾ ਹੈ ਔਰ ਸਾਡੇ ਕੋਲ 40 ਮੁੰਡਾ ਸ਼ਾਮ ਨੂੰ ਰੈਸਲਿੰਗ ਕਰਦਾ ਹੈ ਲਾਦੂ ਕਾ ਅਖਾੜੇ ਦੇ ਵਿੱਚ ਸਾਡਾ ਹੁਣ ਮੇਨ ਮੁੱਦਾ ਹੈ ਆਪਣੇ ਪਿੰਡ ਦੇ ਵਿੱਚੋਂ ਪੰਜ ਕੁੜੀਆਂ ਜੋ ਸਟੇਟ ਖੇਡਣ ਲਈ ਜਾ ਰਹੀਆਂ ਹਨ ਉਹਨਾਂ ਤੋਂ ਬਹੁਤ ਸਾਨੂੰ ਉਮੀਦ ਹੈ ਜਿਨ੍ਹਾਂ ਉਹਨਾਂ ਨੇ ਨੈਸ਼ਨਲ ਦੇ ਵਿੱਚ ਪੋਜੀਸ਼ਨ ਆਪਣੇ ਸਟੇਟ ਦੇ ਵਿੱਚੋਂ 골ਡ ਉਹਨਾਂ ਨੇ ਕਢਣਾ ਹੈ ਔਰ ਉਹਨਾਂ ਦੀ ਵਾਦ ਤੋਂ ਵਾਦ ਪਿੰਡ ਦੇ ਆਸ-ਪਾਸ ਦੇ ਲੋਕਾਂ ਨੂੰ ਬੇਨਤੀ ਹੈ ਉਹਨਾਂ ਕੁੜੀਆਂ ਦੀ ਸਪੋਰਟ ਕੀਤੀ ਜਾਵੇ ਔਰ ਸਾਡਾ ਕਲੱਬ ਵੀ ਉਹਨਾਂ ਦੀ ਸਪੋਰਟ ਦਿਲੋਂ ਕਰੇਗਾ ਜੀ ਜੀ ਹਾਂਜੀ ਵੀਰ ਜੀ ਇੱਕ ਪਾਸੇ ਲੋਕ ਏਸੀ ਲਾ ਕੇ ਗਰਮੀ ਬਹੁਤ ਹੈ ਘਰੇ ਸੁੱਤੇ ਪੈਣ ਤੁਹਾਨੂੰ ਕੀ ਬਣੀ ਸ਼ਮਸ਼ਾਨ ਘਾਟ ਦੀ ਸਫਾਈ ਕਰਨ ਦੀ ਕੀ ਭਾਵਨਾ ਆਈ ਐਕਦਮ ਸਾਡਾ ਕਲੱਬ ਬਣਿਆ ਜੀ ਜੋ ਉਹ ਪਿੰਡ ਦੀ ਸੇਵਾ ਕਰਨ ਵਾਸਤੇ ਅਸੀਂ ਬਣਾਇਆ ਜੀ ਸਾਨੂੰ ਜਿੱਥੇ ਵੀ ਲੱਗਿਆ ਵੀ ਪਿੰਡ ਵਿੱਚ ਆਹ ਕੰਮ ਕਰਨ ਵਾਲਾ ਸੇਵਾ ਦਾ ਕੰਮ ਹੈ ਜੀ ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਇਹ ਕੰਮ ਕਰਨੇ ਚਾਹੀਦੇ ਅਸੀਂ ਤਾਂ ਹੋਰ ਮੁੰਡਿਆਂ ਨੂੰ ਵੀ ਕਹਿੰਨੇ ਆਂ ਵੀ ਸਾਡੇ ਨਾਲ ਜੁੜੋ ਤਾਂ ਜੋ ਆਪਾਂ ਪਿੰਡ ਵਿੱਚ ਜੋ ਵੀ ਸਫਾਈ ਦਾ ਕੰਮ ਹੈ ਜਾਂ ਕੋਈ ਪਲਾਈ ਦਾ ਕੰਮ ਹੈ ਆਪਾਂ ਰਲ ਮਿਲ ਕੇ ਕਰ ਸਕੀਏ ਜੀ ਇਸ ਤੋਂ ਬਾਅਦ ਹੋਰ ਹੁਣ ਆਪਾਂ ਅੱਗੇ ਸਫਾਈ ਕਿੱਥੇ ਕਰਨੀ ਕਿਹੜੀ ਥਾਂ ਤੇ ਕਰਨੀ ਲਾਦੂ ਜਪੇ ਇਸ ਤੋਂ ਬਾਅਦ ਅਸੀਂ ਅਗਲੇ ਐਤਵਾਰੇ ਇੱਥੇ ਹੀ ਆਵਾਂਗੇ ਜੀ ਆ ਸਾਰਾ ਗਾਹ ਖੜਿਆ ਇਹਦੇ ਤੇ ਸਪਰੇਅ ਕਰਨੀ ਆ ਸੀ ਇਹ ਸਾਰੀ ਅੱਗ ਵਗੈਰਾ ਲਾ ਕੇ ਵਧੀਆ ਸਫਾਈ ਉੱਥੇ ਪਾਏ ਪਾਉਣੀ ਹੈ ਜੀ ਉੱਥੇ ਪਾਣੀ ਖੜ ਜਾਂਦਾ ਗੇਟ ਦੇ ਅਗਲੇ ਪਾਸੇ ਉੱਥੇ ਪੈ ਪੀ ਪਾਉਣੀ ਹੈ ਜੀ ਅਗਲੇ ਸੰਡੇ ਆਵਾਂਗੇ ਸਾਰੇ ਠੀਕ ਹੈ ਜੀ ਬਹੁਤ ਬਹੁਤ ਮਤਲਬ ਵਧੀਆ ਜੀ ਇਹ ਬੰਦ ਸਹੀ ਜੇ ਇਹ ਪਹਿਰੇ ਕਿਉਂ ਸਾਰਾ ਜਵਾਗ ਜਾਈ ਗਏ ਗੱਲ ਨਾ ਖੋਲ ਨਹੀਂ ਆ ਕਰੋ ਉਹ ਸੱਟਾ ਫਿਰ ਇੱਕ ਹੋਰ ਵਾਈਟ ਲੈਣੇ ਆ ਟਰਾਲੀ ਤੁਹਾਨੂੰ ਕਿਵੇਂ ਲੱਗਿਆ ਲਾਹਦੂ ਕਾ ਪਿੰਡ ਦੇ ਜਿਹੜੇ ਨੌਜਵਾਨ ਸ਼ਮਸ਼ਾਨ ਗਾੜ ਦੇ ਵਿੱਚ ਸੇਵਾ ਕਰ ਰਹੇ ਨੇ ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ ਇਸੇ ਬਾਰੇ ਕਹਿਣਾ ਹੈ ਜੀ ਇੱਕ ਤਾਂ ਜਿਹੜੇ ਨੌਜਵਾਨ ਇੱਥੇ ਸਾਥੀ ਪਹੁੰਚੇ ਨੇ ਇਸ ਕੰਮ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਕੱਲ ਦਾ ਜਿਹੜਾ ਨੌਜਵਾਨ ਹੈ ਉਹ ਪਟਕ ਚੁੱਕਿਆ ਹੈ ਕਿਸੇ ਨਾ ਕਿਸੇ ਮੁੱਦੇ ਤੇ ਲੈ ਕੇ ਜਿੰਮੀ ਕਿ ਆਪਣੇ ਪੰਜਾਬ ਦੇ ਉਹਨਾਂਸ਼ੇ ਤਾਂ ਬੜਾ ਦੂਰ ਹੈ। ਔਰ ਅਗਰ ਇਹ ਜੇ ਨੌਜਵਾਨ ਸਾਥੀ ਇਕੱਠੇ ਹੋ ਕੇ ਕਲੱਬ ਬਣਾ ਕੇ ਜਾਂ ਸੰਸਥਾ ਬਣਾ ਕੇ ਕੰਮ ਕਰਨਗੇ ਇੱਕ ਤਾਂ ਉਹਨਾਂ ਵਿੱਚ ਇਕੱਠੇ ਹੋਣ ਦੀ ਭਾਵਨਾ ਵਧੇਗੀ ਕਿਉਂਕਿ ਇਹ ਜੋ ਆਪ ਦੇਖਿਆ ਵਾਲੇ ਦੁਆਲੇ ਦੇਖੀ ਕਿ ਹਰ ਸਮਾਜ ਵਿਖਰਦਾ ਜਾ ਰਿਹਾ ਹੈ ਆਪਣੇ ਆਪਣੇ ਕੰਮ ਵਿੱਚ ਬਿਜੀ ਹੋ ਗਏ ਇੱਕ ਤਾਂ ਇਕੱਠ ਵਿੱਚ ਹੋਣ ਦੀ ਭਾਵਨਾ ਵਧੇਗੀ ਦੂਸਰਾ ਇਹਨਾਂ ਵੱਲੋਂ ਜੋ ਜਿਹੜਾ ਕੰਮ ਕੀਤੇ ਆਣਗੇ ਹੋਰ ਲੋਕ ਦੇਖਣਗੇ ਤੇ ਜੋ ਇਹਨਾਂ ਦੀ ਇੱਕ ਜਿਹੜੀ ਮੈਂ ਸਲਾਹ ਦਿੰਨਾ ਕਿ ਇਹਨਾਂ ਦੇ ਇੱਕ ਮੂਵਮੈਂਟ ਸ਼ੁਰੂ ਕਰਨੀ ਚਾਹੀਦੀ ਹੈ ਕਿ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨਾ ਆਪਣੇ ਪਿੰਡ ਨੂੰ ਆਲੇ ਦੁਆਲੇ ਨੌਜਵਾਨ ਨੂੰ ਇਕੱਠਾ ਕਰਨ ਕਿਉਂਕਿ ਜੇ ਆਪਾਂ ਆਪਣੀ ਨੌਜਵਾਨ ਨਸ਼ੇ ਤੋਂ ਬਚਾ ਲਿਆ ਤਾਂ ਆਪਣਾ ਆਲਾ ਦੁਆਲਾ ਆਪਣੇ ਆਪ ਸੁਧਰ ਜਾਏਗਾ ਇੱਕ ਸਵਾਲ ਸਰਕਾਰ ਤੇ ਜਿਹੜੇ ਨੌਜਵਾਨ ਬੇਰਜ਼ਗਾਰੀ ਬਹੁਤ ਵਧ ਰਹੀ ਆ ਪਿਛੇ ਜਿਹਾ ਤਰਨਾ ਲੱਗਾ ਸੀ ਜਾਲਾਵਾਦ ਪੀਟੀ ਇਟੀ ਟਿਚਰਾਂ ਦਾ ਤਾਂ ਨਵੀਂ ਸਰਕਾਰ ਤੋਂ ਬੜੀਆਂ ਉਮੀਦਾਂ ਸੀ ਪਰ ਇਹ ਪਿੱਛੇ ਜਾ ਰਹੀ ਹੈ ਕੀ ਕਹਣਾ ਤੁਹਾਡਾ ਜੀ ਦੇਖੋ ਜੀ ਹਰ ਸਰਕਾਰ ਨੇ ਆਦੇ ਹਿਸਾਬ ਨਾਲ ਕੰਮ ਕੀਤਾ ਜੀ ਬੜੀ ਉਮੀਦਾਂ ਸਮਾਜ ਨੂੰ ਸੀ ਹਰ ਵਰਗ ਨੂੰ ਸੀ ਮੀਡੀਅਮ ਵਰਗ ਨੂੰ ਸੀ ਗਰੀਬਨ ਵਰਗ ਨੂੰ ਸੀ ਕਿ ਜੇ ਵੀ ਨਵੀਂ ਸਰਕਾਰ ਹੈ ਇੱਕ ਨਵਾਂ ਬਦਲਾਅ ਇੱਕ ਨਵੀਂ ਚੀਜ਼ ਲੈ ਕੇ ਆਏਗੀ ਤੁਸੀਂ ਆਮ ਸੁਣਿਆ ਹੋਵੇਗਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਅਸਾਂ ਕੀ ਜਿਹੜੀ ਸਰਕਾਰਾਂ ਨੇ ਪਿੰਡ ਦੀਆਂ ਸੱਥਾਂ ਚਲਣਗੀਆਂ ਤੇ ਹਰ ਪਿੰਡ ਦੀ ਸੱਥ ਵਿੱਚ ਅਗਰ ਜੇਕਰ ਜ਼ਿਕਰ ਕਰੀਏ ਤਾਂ ਇੱਕ ਕਿਤਾਬ ਹੈ ਜੋ ਕਿ ਅਰਵਿੰਦ ਕੇਜਰੀਵਾਦ ਨੇ ਲਿਖੀ ਸੀ ਕਿ ਮੈਨੂ ਸਵਰਾਚ ਚਾਹੀਦਾ ਉਹਦੇ ਚ ਉਹਨਾਂ ਨੇ ਗਾਇਲ ਗੱਲ ਕਹੀ ਸੀ ਲਿਖੀ ਸੀ ਕਿ ਜਿਹੜੀ ਸੱਤਾ ਦੀ ਤਾਕਤ ਹੈ ਨਾ ਜਿਹੜੇ ਫੈਸਲੇ ਨੇ ਉਹ ਪਿੰਡਾਂ ਦੀ ਸੱਥੇ ਪਛਾਣ ਚਾਹੀਦੇ ਨੇ ਉਹਦੀ ਐਗਜ਼ਾਮਪਲ ਮੈਂ ਦੇ ਦੇਣਾ ਜੀ ਕਿ ਮੰਨ ਲਓ ਇੱਕ ਪਿੰਡ ਵਿੱਚ ਸਕੂਲ ਵਿੱਚ ਸਕੂਲ ਦੀ ਗ੍ਰਾਂਟ ਦੀ ਲੋੜ ਹੈ ਲੇਕਿਨ ਸਰਕਾਰ ਪੈਸਾ ਭੇਜ ਦਿੰਦੀ ਹੈ ਗਲੀਆਂ ਨਾਲੀਆਂ ਆਸਤੇ ਉਹ ਪੈਸਾ ਸਾਡਾ ਵੇਸਟ ਜਾਂਦਾ ਜੇਕਰ ਸਕੂਲ ਦੇ ਵਿੱਚ ਸਕੂਲ ਦੀ ਲੋੜ ਹੈ ਤਾਂ ਉੱਥੇ ਸੱਤ ਵਿੱਚ ਫੈਸਲਾ ਹੋਵੇ ਕਿ ਸਾਨੂੰ ਸਕੂਲ ਦੀ ਗ੍ਰਾਂਟ ਚਾਹੀਦੀ ਹੈ ਤਾਂ ਉਹ ਪੈਸਾ ਸਕੂਲ ਵਾਸਤੇ ਆਵੇ ਕਿ ਸਕੂਲ ਤੇ ਲੱਗੇ ਉਹ ਇਸ ਤਰ੍ਹਾਂ ਦੇ ਵਾਅਦੇ ਕਰਕੇ ਸਰਕਾਰ ਆਈ ਸੀ ਲੇਕਿਨ ਉਹ ਅੱਜਕੱਲ ਜੇ ਆਪਾਂ ਦੇਖੀਏ ਉਹ ਕਿਸੇ ਵੀ ਕੰਮ ਦੇ ਵਿੱਚ ਕਾਮਯਾਬ ਹੁੰਦੀ ਨਹੀਂ ਦੇਖ ਰਹੀ ਚਾਹੇ ਐਜੂਕੇਸ਼ਨ ਦੇ ਮਾਮਲੇ ਚ ਲੈ ਲੋ ਚਾਹੇ ਨਸ਼ਿਆਂ ਦੇ ਮਾਮਲੇ ਤੇ ਲੈ ਲੋ ਚਾਹੇ ਬੇਰੁਜ਼ਗਾਰੀ ਦੇ ਮਾਮਲੇ ਤੇ ਲੈ ਲੋ ਮਨ ਲੀ ਕਿ ਨੌਕਰੀਆਂ ਦਿੱਤੀਆਂ ਨੇ ਪਰ ਹਜੇ ਵੀ ਬਹੁਤ ਸਾਰੇ ਕੈਂਡੀਡੇਟ ਐ ਜਿਹਨੇ ਜਿਨ੍ਹਾਂ ਨੂੰ ਹਜੇ ਤੱਕ ਜੁਆਇਨਿੰਗ ਲੈਟਰ ਨਹੀਂ ਮਿਲਿਆ ਇਹ ਤੇ ਪਿੱਛੇ ਕਰਕੇ ਪ੍ਰਤਾਪ ਬਾਗ ਜੀ ਤਰਨ ਲੱਗਿਆ ਜਿੱਥੇ ਡੀਟੀਐਫ ਫਰੰਟ ਨੇ ਆਪਣੀ ਗੱਲ ਰੱਖੀ ਸੀ ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਲੋਕ ਬੱਚੇ ਪਾਸ ਕਰ ਚੁੱਕੇ ਨੇ ਉਹਨਾਂ ਨੂੰ ਜੁਆਇਨਿੰਗ ਲੈਟ ਕਿਉਂ ਨਹੀਂ ਦਿੱਤੀ ਜਾ ਰਹੀ ਇਹ ਬਹੁਤ ਵੱਡੇ ਸਵਾਲ ਨੇ ਜਿੰਨਾ ਜਵਾਬ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਚਾਹੀਦੇ ਨੇ ਠੀਕ ਹੈ ਤਾਂ ਇਹਨਾਂ ਸਾਡੇ ਸੀਨੀਅਰ ਪੱਤਰਕਾਰ ਸ਼ਰਮਾ ਜੀ ਵਿਪਨ ਜੀ ਇੱਕ ਤੁਹਾਨੂੰ ਸਵਾਲ ਕਰਨਾ ਸੀ ਮੰਨ ਲਓ ਜਿਹੜੀ ਨਵੀਂ ਪੰਚਾਇਤ ਬਣੇਗੀ ਲਾਧੂ ਕਾ ਪਿੰਡ ਤੋਂ ਉਹਨਾਂ ਤੋਂ ਕੀ ਉਮੀਦ ਕਰਦੇ ਹੋ ਔਰ ਕੀ ਉਹਨਾਂ ਵਾਸਤੇ ਨਵੇਂ ਜਿਹੜੇ ਚੈਲੰਜ ਨਵੇਂ ਜਿਹੜੇ ਤੁਸੀਂ ਕੰਮ ਰੱਖਦੇ ਹੋ ਜਿਹੜੇ ਪਿੰਡ ਦੇ ਰਹਿ ਗਏ ਲਾਧੂਗਾ ਦੇ ਨਵੇਂ ਤੁਸੀਂ ਹਾਲਾਤ ਵੇਖ ਹੀ ਸਕਦੇ ਹੋ ਜੀ ਸ਼ਮਸ਼ਾਨ ਗਾੜ ਦਾ ਕੋਈ ਵਾਲੀ ਵਾਰਸ ਨਹੀਂ ਇਹਦਾ ਕੋਈ ਪੰਚਾਇਤ ਨਾਂ ਦੀ ਚੀਜ਼ ਨਹੀਂ ਜੀ ਤੇ ਨਵੀਂ ਪੰਚਾਇਤ ਤੋਂ ਆਸਾਂ ਤਾਂ ਬਹੁਤ ਹੁੰਦੀਆਂ ਨੇ ਬਾਅਦ ਚ ਫਿਰ ਕੋਈ ਜੋ 70 80 ਸਾਲਾਂ ਦਾ ਚੱਲ ਰਿਹਾ ਪਰ ਹੁਣ ਉਮੀਦ ਹੈ ਵੀ ਜਿਹੜਾ ਆਹ ਵਾਲਾ ਇਲੈਕਸ਼ਨ ਕਿਹੜਾ ਕੰਮ ਲਾਧੂ ਕਦੇ ਵਿੱਚ ਰਹਿ ਗਿਆ ਜਿਹੜਾ ਮਤਲਬ ਜਿਆਦਾ ਖਰਾਬ ਹੈ ਵੀ ਆਪਾਂ ਉਮੀਦ ਕਰਦੇ ਆ ਵੀ ਇਹ ਕੰਮ ਹੋਏਗਾ ਆਪਣਾ ਪਿੰਡ ਦਾ ਨਿਕਾਸ ਦੀ ਗੱਲ ਕਰ ਲਈ ਹੈ ਹਸਪਤਾਲ ਦੀ ਗੱਲ ਕਰ ਲਈ ਸ਼ਾਹ ਸ਼ਾਹ ਦੀ ਗੜ ਕਰ ਲਈ ਹੈ ਜਾਂ ਕੋਈ ਆਪਣੇ ਨਿਕਾਸ ਦੀ ਕੋਈ ਹੋਰ ਕੰਮ ਗੁਰਦੁਆਰਾ ਦਾ ਕੰਮ ਕੰਮ ਕਰ ਲਈ ਕਿਹੜਾ ਕੰਮ ਜਿਹੜਾ ਨਿਕਾਸ ਤੁਸੀਂ ਵੇਖ ਹੀ ਸਕਦੇ ਹੋ ਪਿੰਡ ਦੀ ਨਹਿਰ ਤੇ ਜਦੋਂ ਪਾਣੀ ਮੀਂਹ ਦਾ بارش ਦਾ ਪਾਣੀ ਆਉਂਦਾ ਹੈ ਤਾਂ 2-2 3-3 ਫੁੱਟ ਪਾਣੀ ਹੋ ਜਾਦਾ ਜੀ ਮੋਟਰਾਂ ਚੋਰੀ ਹੋ ਜਾਂਦੀਆਂ ਨੇ ਕਿਉਂਕਿ ਨਸ਼ੇ ਦਾ ਦੌਰ ਚੱਲਿਆ ਚੋਰ ਚੋਰੀ ਕਰਕੇ ਲੈ ਜਾਂਦੇ ਨੇ ਕੋਈ ਵਾਲੀ ਵਾਰਤ ਨਹੀਂ ਗਾ ਟੈਨ ਛਪੜ ਲੱਗਦੇ ਆ ਜੀ ਉਹ ਛਪੜਾ ਦਾ ਪਾਣੀ ਸਾਰਾ ਸੀਵਰੇਜ ਦੇ ਵਿੱਚ ਜਾਂਦਾ ਸੀਵਰੇਜ ਜਿਹੜਾ ਓਵਰਫਲੋ ਹੈ 10 ਸਾਲ ਹੋ ਗਏ ਸੀਵਰੇਜ ਦੀ ਕੋਈ ਸਫਾਈ ਨਹੀਂ ਹੋਈ ਆ ਹੁਣ ਹੋਈ ਹੈ ਮਾੜੀ ਮੋਟੀ ਜੋ ਆ ਦੇ ਖਾਣਾ ਪੂਰਤੀ ਦੀ ਨਾਲ ਕਿਉਂਕਿ ਵੋਟਾਂ ਦਾ ਟਾਈਮ ਹੈ ਵੋਟਾਂ ਲੈ ਕੇ ਲੀਡਰ ਚੜੇ ਜਾਣਗੇ ਬਾਸ ਵਿੱਚੇ ਕੰਮ ਦਾ ਹੋਵੇ ਦੋਵੇਂ ਤਾਂ ਨਵੀਂ ਪੰਚਾਇਤ ਹੋਈ ਆ ਸਾਨੇ ਵੀ ਆ ਵਧੀਆ ਕੰਮ ਕਰੋ ਤੇ ਜਿੱਥੇ ਸਾਡੀ ਸੋਸਾਇਟੀ ਦੀ ਲੋੜ ਹੈ ਸਾਡੇ ਕਲੱਬ ਦੀ ਲੋੜ ਹੈ ਜੇ ਤੁਸੀਂ ਸੇਵਾ ਕਰ ਰਹੇ ਹੋ ਮੈਂ ਪਹਿਲਾਂ ਵੀ ਬੜੀ ਬੜੀ ਤੁਹਾਨੂੰ ਵੇਖਿਆ ਹਰ ਇੱਕ ਥਾਂ ਤੇ ਤੁਸੀਂ ਪਹੁੰਚ ਜਾਂਦੇ ਹੋ ਸੇਵਾ ਜਿੱਥੇ ਸੇਵਾ ਦਾ ਕੰਮ ਹੈ ਤਾਂ ਜਿਹੜਾ ਮੰਨ ਲਓ ਇਲੈਕਸ਼ਨ ਲੜਨਾ ਸਰਪੰਚੀ ਦਾ ਮੈਂਬਰ ਦਾ ਇਹ ਵੀ ਇੱਕ ਜੇ ਚੰਗੇ ਬੰਦੇ ਆਣ ਤੁਹਾਡੇ ਵਰਗੇ ਤਾਂ ਜ਼ਿਆਦਾ ਨਾ ਵਿਕਾਸ ਹੋਏਗਾ ਨਹੀਂ ਆਪਣਾ ਤਾਂ ਆਇਆ ਜਾਂ ਖਿਆਲ ਨਹੀਂ ਅਸੀਂ ਤਾਂ ਸੇਵਾ ਕਰਾਂਗੇ ਜੋ ਕਿ ਸਾਡੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ ਅਸੀਂ ਸੇਵਾ ਪਾਵਣਾ ਨਾਲ ਕੰਮ ਕਰਦੇ ਹਾਂ ਦਿਲੋਂ ਕਰਦੇ ਹਾਂ ਜਿੱਥੇ ਵੀ ਕੋਈ ਸਾਨੂੰ ਆਵਾਜ਼ ਮਾਰਦਾ ਹੈ ਚਾਹੇ ਸਪੋਰਟਸ ਦਾ ਕੰਮ ਹੋਵੇ ਚਾਹੇ ਕਿਥੇ ਖੂਨਦਾਨ ਕੈਂਪ ਹੋਵੇ ਚਾਹੇ ਬੂਟੇ ਲਾਉਣੇ ਹੋਣ ਚਾਹੇ ਸਫਾਈ ਕਰਨੀ ਹੋਵੇ ਚਾਹੇ ਮੇਲਾ ਮੇਲੇ ਦਾ ਕੰਮ ਆਵੇ ਸਾਡੇ ਨੌਜਵਾਨ ਮੁੰਡੇ ਬੁੱਤੇ ਬੱਚੇ ਸਾਡੇ ਨਾਲ ਹਮੇਸ਼ਾ ਤਿਆਰ ਬਰ ਤਿਆਰ ਨੇ ਸਾਡਾ ਕੋਈ ਇਲੈਕਸ਼ਨ ਲੜਨ ਦਾ ਕੋਈ ਮਕਸਦ ਨਹੀਂ ਹੈਗਾ ਸਾਡਾ ਸਿਰਫ ਸਿਰਫ ਇੱਕੋ ਮਕਸਦ ਹੈ ਵੀ ਨਸ਼ਿਆਂ ਤੋਂ ਦੂਰ ਰੱਖੋ ਆਦੇ ਬੱਚਿਆਂ ਨੂੰ ਤੇ ਸੇਵਾ ਭਾਵਨਾ ਕਰੋ ਤੇ ਪਿੰਡ ਦੇ ਵਿੱਚ ਮਿਲਵਰਤਾਂ ਲੱਖੋ ਜੀ ਧੰਨ ਵੀਰ ਬਾਬਾ ਨਾਦਰ ਸ਼ਾ ਹਨਾ ਤੁਸੀਂ ਦੇਖ ਰਹੇ ਹੋ ਲਾਈਵ ਸੂਰਾਂ ਲਾਈਵ ਫਾਇਲ ਕਾ 24 ਪਿੰਡ ਲਾਧੂ ਕਾ ਦੇ ਸ਼ਮਸ਼ਾਨਗਾਰਡ ਵਿੱਚ ਨੌਜਵਾਨਾਂ ਨੇ ਬਾਬਾ ਨਾਦਰ ਸ਼ਾ ਕਮੇਟੀ ਨੇ ਸਫਾਈ ਜਿਹੜੀ ਹੈ ਨਾ ਕਰ ਦਿੱਤੀ ਅੱਜ ਵੀ ਕੀਤੀ ਔਰ ਕੱਲ ਵੀ ਕਹਿੰਦੇ ਅਸੀਂ ਕਰਾਂਗੇ ਸਫਾਈ ਬਿਲਕੁਲ ਮੁਕੰਮਲ ਸਾਫ ਕੀਤਾ ਜਾਵੇਗਾ ਪਿੰਡ ਲਾਧੂ ਕਾ ਦੇ ਨੌਜਵਾਨਾਂ ਦੇ ਵੱਲੋਂ ਤਾਂ ਤੁਸੀਂ ਦੇਖ ਸਕਦੇ ਹੋ লাইਕ ਸਵੇਰਾ ਲਾਈਫ ਫਾਈਲ ਕਾ 24 ਤੇ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਕਿਉਂਕਿ ਅਸੀਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਤੁਹਾਡੇ ਤੱਕ ਲਿਆਉਂਦੇ ਰਹਿੰਦੇ ਆ ਧੰਨਵਾਦ ਜੀ